Pb ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਪਹੁੰਚੇ ਹਾਂ ਡਾਕਟਰ ਮੰਨੂ ਗੁਪਤਾ ਜੀ ਦੇ ਕੋਲ, ਜੋ ਕਿ ਹੋਮਿਓਪੈਥੀ ਦਵਾਈਆਂ ਦੇ ਡਾਕਟਰ ਨੇ। ਆਓ ਜਾਣਦੇ ਹਾਂ ਕਿੰਨੀ ਕਾਰਗਰ ਹੈ ਤੇ ਕਿਹੜੀ ਕਿਹੜੀ ਬਿਮਾਰੀ ਦੀ ਦਵਾਈ ਮਿਲਦੀ ਹੈ ਇਹ ਹੋਮਿਓਪੈਥੀ ਦੀ ਦਵਾਈ। ਡਾਕਟਰ ਮੰਨੂ ਗੁਪਤਾ ਦਾ ਕਲੀਨਿਕ ਸ਼ੋਪ ਨੰਬਰ ਦੋ, ਹਾਊਸਿੰਗ ਬੋਰਡ ਮਾਰਕੀਟ, ਓਪੋਜਿਟ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ, ਲੁਧਿਆਣਾ। ਆਓ ਗੱਲਬਾਤ ਵੀ ਕਰਦੇ ਹਾਂ।
ਮੇਰਾ ਨਾਮ ਡਾਕਟਰ ਮੰਨੂ ਗੁਪਤਾ।
ਅੱਛਾ ਜੀ, ਤੇ ਆਪਾਂ ਕਿਸ ਕਿਸ ਚੀਜ਼ ਦੀ ਮੈਡੀਸਨ ਦਿੰਦੇ ਆ?
ਸਰ, ਮੇਰੇ ਕੋਲ ਹੋਮਿਓਪੈਥਿਕ ਟ੍ਰੀਟਮੈਂਟ ਹੈ ਐਂਡ ਸਾਰੀ ਪ੍ਰੋਬਲਮਸ, ਜਿਵੇਂ ਕ੍ਰੋਨਿਕ ਕੇਸਿਸ ਹੈ, ਐਕਿਊਟ ਕੇਸਿਸ ਹੈ, ਕਿਸੇ ਨੂੰ ਗਠੀਏ ਦੀ ਸ਼ਿਕਾਇਤ ਹੈ, ਸਕਿਨ ਦੀ ਪ੍ਰੋਬਲਮ ਹੈ, ਪੇਟ ਦੇ ਰੋਗ ਹੈ, ਉਹਨਾਂ ਸਾਰਿਆਂ ਦਾ ਟ੍ਰੀਟਮੈਂਟ ਹੁੰਦਾ ਹੈ।
ਠੀਕ ਹੈ ਜੀ। ਹੋਰ ਕੋ- ਅ, ਤੁਸੀਂ ਅ, ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਲਾਈਨ ਦੇ ਵਿੱਚ?
ਮੈਨੂੰ ਅਹ, ਮੈਨੂੰ ਪ੍ਰੈਕਟਿਸ ਕਰਦੇ ਅਰਾਊਂਡ ਬਾਰਾਂ ਤੇਰਾਂ ਸਾਲ ਹੋ ਗਏ ਹੈ।
ਅੱਛਾ ਜੀ।
ਮੇਰੀ ਗ੍ਰੈਜੂਏਸ਼ਨ ਇੱਥੋਂ ਲੁਧਿਆਣੇ ਤੋਂ ਹੋਈ ਹੈ, ਫਿਰ ਮੈਂ ਪੋਸਟ ਗ੍ਰੈਜੂਏਸ਼ਨ ਐਮਡੀ ਵੀ ਹੋਮਿਓਪੈਥਿਕ ਸਬਜੈਕਟਸ ਕੀਤੀ ਹੈ। ਉਸ ਤੋਂ ਬਾਅਦ ਮੈਂ ਕਲੀਨਿਕ ਲਾਈਨ 'ਚ ਆ ਗਿਆ ਸੀ। ਐਂਡ ਵੈਸੇ ਅਦਰਵਾਈਜ਼ ਪ੍ਰੋਫੈਸ਼ਨ ਨੂੰ ਸਾਨੂੰ ਚਾਲੀ ਇਅਰਸ ਹੋ ਗਏ। ਮੇਰੇ ਫਾਦਰ, ਮੇਰੇ ਗ੍ਰੈਂਡਫਾਦਰ, ਮੇਰੇ ਸਿਸਟਰ ਸਾਰੇ ਇਸੇ ਪ੍ਰੋਫੈਸ਼ਨ 'ਚ ਹੀ ਹੈ ਤੇ ਓਵਰਆਲ ਚਾਲੀ ਇਅਰਸ ਹੋ ਗਏ ਹੈ। ਮੈਨੂੰ ਪਰਸਨਲੀ ਪ੍ਰੈਕਟਿਸ ਕਰਦੇ ਮੋਰ ਦੈਨ ਬਾਰਾਂ ਇਅਰਸ ਹੋ ਗਏ।
ਤਾਂ ਤੁਸੀਂ ਹਾਰਟ ਅਟੈਕ ਦੀ ਵੀ ਦਵਾਈ ਮੈਡੀਸਨ ਦਿੰਦੇ ਹੋ?
ਸਰ, ਹਾਰਟ ਅਟੈਕ ਇੱਕ ਬਹੁਤ ਵੱਡੀ ਟਰਮ ਹੈ। ਹਾਰਟ ਅਟੈਕ ਮਤਲਬ ਜੋ ਤੁਸੀਂ ਪੁੱਛਣਾ ਚਾਹ ਰਹੇ ਹੋ, ਉਹ ਬਹੁਤ ਇੱਕ ਬ੍ਰੌਡ ਚੀਜ਼ ਹੈ। ਉਹਦਾ ਰੀਜ਼ਨ ਕੀ ਹੈ? ਪਹਿਲੇ ਤਾਂ ਆਪਾਂ ਉਸ ਚੀਜ਼ ਤੋਂ ਹੀ ਸ਼ੁਰੂ ਕਰਦੇ ਹਾਂ ਕਿ ਅਗਰ ਪੇਸ਼ੈਂਟ ਨੂੰ ਕੋਈ ਕਾਰਡੀਅਕ ਪ੍ਰੋਬਲਮ ਹੈ, ਕੋਈ ਹਾਰਟ ਦੀ ਬਲੋਕੇਜ ਹੈ ਜਾਂ ਕੋਈ ਉਹਦੇ ਵੈਲਵ ਦੀ ਲੀਕੇਜ ਹੈ ਜਾਂ ਕੁਝ ਪ੍ਰੋਬਲਮ ਹੈ, ਉਹਨੂੰ ਆਪਾਂ ਦੋ ਚੀਜ਼ਾਂ 'ਚ ਡਿਫਾਈਨ ਕਰਦੇ ਹਾਂ। ਇੱਕ ਡਿਫਾਈਨ ਹੁੰਦਾ ਕਿ ਜੇ ਤਾਂ ਸਰਜੀਕਲ ਕੇਸ ਹੈ ਕਿ ਉਹਦਾ ਆਪਰੇਸ਼ਨ ਹੀ ਹੱਲ ਹੈ, ਤਾਂ ਉਹਦੇ 'ਚ ਕੋਈ ਇਲਾਜ ਦਵਾਈ ਨਹੀਂ ਕਰ ਸਕਦੇ। ਦੂਜਾ ਹੁੰਦਾ ਜਿਵੇਂ ਸਪੋਜ਼ ਕੋਈ ਬਲੋਕੇਜ ਹੈ, ਮਾਈਨਰ ਬਲੋਕੇਜ ਹੈ, ਤਾਂ ਉਸ ਚੀਜ਼ ਨੂੰ ਆਪਾਂ ਮੈਡੀਸਿਨ ਦੇ ਨਾਲ ਪਲੱਸ ਲਾਈਫ ਸਟਾਈਲ ਨਾਲ ਆਪਾਂ ਮੈਨੇਜ ਕਰ ਸਕਦੇ ਹਾਂ ਐਂਡ ਉਹ ਚੀਜ਼ਾਂ ਰਿਕਵਰ ਹੋ ਜਾਂਦੀਆਂ। ਬਟ ਜੇ ਤੁਸੀਂ ਕੋਈ ਐਕਿਊਟਲੀ ਕੁਝ ਹਾਰਟ ਅਟੈਕ ਨੂੰ ਆਪਾਂ ਕਿਉਰ ਕਰਨਾ, ਉਹ ਪੋਸੀਬਲ ਨਹੀਂ ਹੈ। ਉਹਦੇ ਲਈ ਤੁਹਾਨੂੰ ਇਮੀਡੀਏਟਲੀ ਇੱਕ ਮੈਡੀਕਲ, ਇੱਕ ਵੱਡੇ ਹਸਪੀਟਲ ਦੀ ਹੈਲਪ ਚਾਹੀਦੀ ਹੈ।
ਜਿਵੇਂ ਕਿ ਅਹ, ਮਰੀਜ਼ ਦੇ ਨਾ ਦੋ ਸਟੰਟ ਪਏ ਹੋਣ ਤਾਂ ਤੀਸਰੀ ਨਸ 'ਚ ਵੀ ਬਲੌਕੇਜ ਆ ਗਈ ਹੈ, ਤਾਂ ਉਸ ਦਾ ਕੋਈ ਮਸਲਾ ਹੱਲ ਹੈਗਾ?
ਸਟੰਟ ਜੇ ਆਲਰੇਡੀ ਪੈ ਚੁੱਕੇ ਆ ਤਾਂ ਆਪਾਂ ਉਸੇ ਲੈਵਲ ਤੇ ਹੀ ਮੈਡੀਸਿਨ ਸ਼ੁਰੂ ਕਰ ਦਿੰਦੇ ਆ। ਇੱਕ ਤਾਂ ਆਲਰੇਡੀ ਉਹਨਾਂ ਦੀ ਐਲੋਪੈਥਿਕ ਚੱਲਦੀ ਹੁੰਦੀ ਹੈ, ਜਿਹਦੇ ਨਾਲ ਉਹਨਾਂ ਦੀ ਕੋਈ ਬਲੋਕੇਜ ਵਗੈਰਾ ਨਾ ਹੋਏ, ਪਲੱਸ ਇੱਕ ਨਾਲ ਕੰਪਲੀਮੈਂਟਰੀ ਮੈਡੀਸਿਨ ਆਪਾਂ ਸ਼ੁਰੂ ਕਰ ਸਕਦੇ ਹਾਂ ਜਿਹੜਾ ਉਹਨੂੰ ਸਟਰੈਂਥ, ਹਾਰਟ ਨੂੰ ਸਟਰੈਂਥ ਪ੍ਰੋਵਾਈਡ ਕਰਦੀ ਹੈ। ਇੱਕ ਹਾਰਟ ਵੀ ਇੱਕ ਬਾਡੀ ਦਾ ਆਰਗਨ ਹੈ ਜਿਹਨੂੰ ਆਪਣੇ ਖੁਦ ਨੂੰ ਵੀ ਬਲੱਡ ਚਾਹੀਦਾ ਹੈ। ਜਦੋਂ ਨਾੜਾਂ ਬਲੌਕ ਹੁੰਦੀਆਂ ਤਾਂ ਹਾਰਟ ਨੂੰ ਬਲੱਡ ਨਹੀਂ ਮਿਲਦਾ ਤਾਂ ਉਹਦੀ ਪੰਪਿੰਗ ਸਲੋ ਹੋ ਜਾਂਦੀ ਹੈ। ਉਸ ਚੀਜ਼ ਨੂੰ ਠੀਕ ਕਰਨ ਵਾਸਤੇ ਅਸੀਂ ਇੱਕ ਮੈਡੀਸਿਨ ਦਿੰਦੇ ਹਾਂ ਕਿ ਜਿਹਨਾਂ ਉਹਦੀ ਇਜੈਕਸ਼ਨ ਫ੍ਰੈਕਸ਼ਨ, ਜਿਹੜੇ ਹਾਰਟ ਦੀ ਜਿਹੜੀ ਸ਼ਮਤਾ ਉਹ ਵਧੇ। ਬਹੁਤ ਅੱਛਾ ਟ੍ਰੀਟਮੈਂਟ ਹੈ, ਬਹੁਤ ਸਾਰੇ ਕੇਸਿਸ ਆਉਂਦੇ ਤੇ ਅੱਛੇ ਰਿਜ਼ਲਟਸ ਹੈ।
ਤੇ ਆਪਾਂ ਨੂੰ ਮਰੀਜ਼ਾਂ ਨੂੰ ਤੁਸੀਂ ਕੀ ਪਰਹੇਜ਼ ਦੱਸਦੇ ਹੋ ਜੀ?
ਸਰ, ਮੇਰੀ ਹਮੇਸ਼ਾ ਇੱਕੋ ਹੀ ਪਾਲਿਸੀ ਰਹੀ ਹੈ ਕਿ ਜੇ ਤੁਸੀਂ ਲਾਈਫ ਸਟਾਈਲ ਠੀਕ ਕਰੋਗੇ, ਆਪਣਾ ਖਾਣਾ ਪੀਣਾ, ਪਹਿਨਣਾ ਤੇ ਬੋਲਣਾ ਸਪੈਸ਼ਲੀ, ਜੇ ਸਭ ਚੀਜ਼ਾਂ ਠੀਕ ਹੋਣਗੀਆਂ ਤਾਂ ਤੁਹਾਨੂੰ ਡਾਕਟਰ ਦੀ ਵੀ ਲੋੜ ਨਹੀਂ ਹੈ। ਜੇ ਤੁਹਾਡਾ ਲਾਈਫ ਸਟਾਈਲ ਠੀਕ ਨਹੀਂ ਹੈ, ਤੁਹਾਡਾ ਖਾਣਾ ਠੀਕ ਨਹੀਂ ਹੈ, ਪਹਿਨਣਾ ਠੀਕ ਨਹੀਂ ਹੈ ਤੇ ਜੇ ਬੋਲਣਾ ਵੀ ਠੀਕ ਨਹੀਂ ਹੈ, ਤਾਂ ਉਹਦਾ ਵੀ ਇੰਪੈਕਟ ਤੁਹਾਡੀ ਬਾਡੀ ਤੇ ਆਉਂਦਾ ਹੈ। ਇਹ ਕਨਕਲੂਸਿਵਲੀ ਹੈ, ਜੇ ਤੁਸੀਂ ਹਰ ਚੀਜ਼ ਨੂੰ ਬੈਲੈਂਸ ਵੇ ਨਾਲ ਚੱਲੋਗੇ, ਕੁਦਰਤ ਨੂੰ ਕੁਦਰਤ ਸਮਝੋਗੇ, ਉਹਦੇ ਨਾਲ ਜੇ ਸਾਂਝ ਦੇ ਨਾਲ ਚੱਲੋਗੇ, ਤਾਂ ਤੁਹਾਡੀ ਬਾਡੀ ਵੀ ਠੀਕ ਹੋਏਗੀ ਤੇ ਤੁਹਾਨੂੰ ਰਿਜ਼ਲਟਸ ਵੀ ਅੱਛੇ ਮਿਲਣਗੇ। ਨਹੀਂ ਤਾਂ ਤੁਸੀਂ ਚਾਹੇ ਐਲੋਪੈਥਿਕ ਲੈ ਲਓ, ਚਾਹੇ ਹੋਮਿਓਪੈਥਿਕ ਲੈ ਰਹੇ ਹੋ, ਚਾਹੇ ਆਯੁਰਵੈਦਿਕ ਲੈ ਰਹੇ ਹੋ, ਤੁਹਾਨੂੰ ਕੋਈ ਰਿਜ਼ਲਟ ਨਹੀਂ ਮਿਲਣਾ।
ਅੱਛਾ, ਕੀ ਕੀ ਖਾਣ ਨੂੰ ਰਿਕਮੈਂਡ ਕਰੋਗੇ ਤੁਸੀਂ ਮਰੀਜ਼ਾਂ ਨੂੰ?
ਬਹੁਤ ਅੱਛਾ ਸਵਾਲ ਪੁੱਛਿਆ ਤੁਸੀਂ ਸਰ। ਇੱਕ ਨੰਬਰ ਤੇ ਤਾਂ ਸਭ ਤੋਂ ਜ਼ਰੂਰੀ ਹੈ ਕਿ ਇੱਕ ਕੁਦਰਤ ਇੰਨੀ ਕੁ ਸ਼ਕਤੀਸ਼ਾਲੀ ਹੈ, ਇਹਨੇ ਹਰ ਚੀਜ਼ ਦਾ ਹਰ ਇੱਕ ਸਮਾਂ ਦਿੱਤਾ ਹੈ। ਤੁਸੀਂ ਦੇਖੋ, ਗਰਮੀਆਂ ਨੂੰ ਮੌਸਮੀ, ਸਰਦੀਆਂ ਨੂੰ ਅੰਬ ਜਾਂ ਆਫ ਸੀਜ਼ਨ ਜਿਹੜੇ ਫਰੂਟਸ ਹੁੰਦੇ ਆ, ਜਿਹੜਾ ਮੌਸਮ ਦਾ ਫਰੂਟ ਹੈ ਤੁਸੀਂ ਉਹ ਖਾਓ ਇੱਕ ਨੰਬਰ ਤੇ। ਤੇ ਜੇ ਤੁਸੀਂ ਮੌਸਮੀ ਟਾਈਮ ਤੇ ਬੇਮੌਸਮ ਦਾ ਫਰੂਟ ਖਾ ਰਹੇ ਹੋ ਤਾਂ ਉਹ ਵੀ ਤੁਹਾਡੇ ਲਈ ਹਾਰਮਫੁਲ ਹੈ, ਕਿਉਂਕਿ ਕੋਲਡ ਸਟੋਰੇਜ ਦਾ ਹੈ ਜਾਂ ਉਹਨੂੰ ਕੈਮੀਕਲਸ ਨਾਲ ਪਕਾਇਆ ਗਿਆ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਜਿਹੜੇ ਮੌਸਮ 'ਚ ਜੋ ਚੀਜ਼ ਅਵੇਲੇਬਲ ਹੈ, ਜੋ ਮੰਡੀ 'ਚ ਜਾਂਦੇ ਹੋ ਤੁਸੀਂ ਜਾਂ ਜੋ ਸਬਜ਼ੀਆਂ ਖਰੀਦਦੇ ਹੋ, ਜਿਹੜੀ ਵੀ ਮੌਸਮ ਦੀ ਸਬਜ਼ੀ ਹੈ ਉਹਦੇ ਤੇ ਧਿਆਨ ਰੱਖੋ, ਤੁਸੀਂ ਉਹ ਚੀਜ਼ ਖਾਓ, ਉਹ ਤੁਹਾਨੂੰ ਕਦੇ ਵੀ ਖਰਾਬ ਨਹੀਂ ਕਰੇਗੀ। ਪਲੱਸ ਜਿਹੜੀ ਬਿਮਾਰੀ ਹੈ ਤੁਹਾਨੂੰ, ਸਪੋਜ਼ ਜਿਵੇਂ ਤੁਹਾਨੂੰ ਹਾਈ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਉਹਦੇ ਲਈ ਤੁਸੀਂ ਆਪਣੀ ਕੋਲੇਸਟ੍ਰੋਲ ਵਾਲੀ ਚੀਜ਼ਾਂ ਘੱਟ ਖਾਣੀਆਂ, ਜਿਵੇਂ ਫੈਟ ਹੋ ਗਿਆ, ਘਿਓ ਮੱਖਣ ਮਲਾਈ ਹੋ ਗਿਆ, ਉਹ ਅਵੋਇਡ ਕਰਨਾ ਹੈ। And depending upon the problem ਕਿ ਕਿਸ ਤਰ੍ਹਾਂ ਦੀ ਤੁਹਾਨੂੰ ਬਿਮਾਰੀ ਹੈ, ਉਸ ਹਿਸਾਬ ਨਾਲ ਤੁਸੀਂ ਆਪਣਾ ਲਾਈਫ ਸਟਾਈਲ ਠੀਕ ਕਰੋ।
ਤੇ ਇਹ ਕਿਸ ਚੀਜ਼ ਨਾਲ ਬਲੌਕੇਜ ਆਉਂਦੀ ਹੈ ਜੀ?
ਬਲੋਕੇਜ ਇੱਕ ਨੰਬਰ ਤੇ ਤਾਂ ਸਭ ਤੋਂ ਪਹਿਲੇ ਜਿਹੜਾ ਰੀਜ਼ਨ ਹੁੰਦਾ ਆਪਣਾ ਲਾਈਫ ਸਟਾਈਲ, ਸਿਡੈਂਟਰੀ ਲਾਈਫ ਸਟਾਈਲ। ਜਿਵੇਂ ਤੁਹਾਡੀ ਸਿਟਿੰਗ ਜੌਬ ਹੈ, ਤੁਸੀਂ ਹਰ ਟਾਈਮ ਮਤਲਬ ਇੱਕ ਕੰਟੀਨਿਊਸਲੀ ਆਫਿਸ 'ਚ ਬੈਠੇ ਹੋ and at the same time ਤੁਹਾਡਾ ਖਾਣਾ ਪੀਣਾ ਠੀਕ ਨਹੀਂ ਹੈ, ਉਹ ਇੱਕ ਰੀਜ਼ਨ ਹੁੰਦਾ ਹੈ। ਬਲੋਕੇਜ ਆਉਣ ਦਾ ਮੇਨ ਕਾਰਨ ਜੈਨੇਟਿਕਸ ਹੈ, ਬਟ ਜੇ ਤੁਹਾਡੀ ਲਾਈਫ ਸਟਾਈਲ ਠੀਕ ਨਹੀਂ ਹੈ ਤੁਹਾਨੂੰ ਜਲਦੀ ਹੋ ਸਕਦਾ। ਬਟ ਜਦੋਂ ਤੁਸੀਂ ਬਰਥ ਲੈਂਦੇ ਹੋ ਉਸੇ ਟਾਈਮ ਡਿਸਾਈਡ ਹੋ ਜਾਂਦਾ ਕਿ ਇਸ ਇਸ ਏਜ ਗਰੁੱਪ 'ਚ ਇਸ ਟਾਈਮ ਤੇ ਪ੍ਰੋਬਲਮ ਆਣੀ ਹੈ। ਬਟ ਜਿਹੜਾ ਤੁਹਾਡਾ ਲਾਈਫ ਸਟਾਈਲ ਹੈ, ਜੇ ਤੁਸੀਂ ਉਹ ਨਹੀਂ ਠੀਕ ਕਰਦੇ ਤਾਂ ਤੁਹਾਨੂੰ ਉਹ ਚੀਜ਼ਾਂ ਜਲਦੀ ਹੋਣ ਦੇ ਅਹ, ਕਗਾਰ ਤੇ ਆ ਜਾਂਦੀਆਂ। ਜਿਹੜੀ ਤੁਹਾਨੂੰ ਬਿਮਾਰੀ ਪੰਜਾਹ ਸਾਲ, ਪਚਵੰਜਾ ਸਾਲ, ਸੱਠ ਸਾਲ ਤੇ ਆਣੀ ਹੈ, ਉਹ ਜਲਦੀ ਹੋ ਕੇ ਤੀਹ ਚਾਲੀ ਸਾਲ ਤੇ ਹੋ ਜਾਣੀ ਹੈ।
ਅੱਛਾ ਡਾਕਟਰ ਸਾਹਿਬ, ਇਹ ਦੱਸੋ ਤੁਸੀਂ ਵੀ ਇਹ ਇਹ ਕੋਲੇਸਟ੍ਰੋਲ ਨਾਲ ਵੀ ਬਲੌਕੇਜ ਆਉਂਦੀ ਹੈ ਜਾਂ ਕਿਸੇ ਹੋਰ ਚੀਜ਼ ਨਾਲ ਆਉਂਦੀ ਹੈ?
ਸਰ, ਕੋਲੇਸਟ੍ਰੋਲ ਇੱਕ ਕਾਰਨ ਹੈ ਬਲੋਕੇਜ ਦਾ। ਕੋਲੇਸਟ੍ਰੋਲ ਦੀ ਬਹੁਤ ਸਾਰੀ ਕਿਸਮਾਂ ਹੁੰਦੀਆਂ, ਉਹ 'ਚੋਂ ਕੁਝ ਚੰਗੇ ਤਰ੍ਹਾਂ ਦਾ ਵੀ ਕੋਲੇਸਟ੍ਰੋਲ ਹੁੰਦਾ ਜਿਹਨੂੰ ਅਸੀਂ ਐਚ ਡੀ ਐਲ ਕੋਲੇਸਟ੍ਰੋਲ ਕਹਿੰਦੇ ਆ, ਤੇ ਕੁਝ ਬੁਰਾ ਕੋਲੇਸਟ੍ਰੋਲ ਹੁੰਦਾ ਐਲ ਡੀ ਐਲ। ਜਦੋਂ ਵੀ ਸਾਡੇ ਕੋਲ ਬੈਡ ਕੋਲੇਸਟ੍ਰੋਲ ਦੀ ਰਿਪੋਰਟ ਆਉਂਦੀ ਹੈ ਤਾਂ ਸਭ ਤੋਂ ਪਹਿਲੇ ਅਸੀਂ ਐਲ ਡੀ ਐਲ ਦੇਖਦੇ ਹਾਂ, ਬੈਡ ਕੋਲੇਸਟ੍ਰੋਲ। ਜੇ ਤੁਹਾਡਾ ਬੈਡ ਕੋਲੇਸਟ੍ਰੋਲ ਜ਼ਿਆਦਾ ਹੈ ਤਾਂ ਉਹਦੇ 'ਚ ਚਾਂਸਸ ਜ਼ਿਆਦਾ ਹੈ ਤੁਹਾਨੂੰ ਬਲੋਕੇਜ ਹੋਣ ਦੇ। ਬਲੋਕੇਜ ਤੁਹਾਨੂੰ ਫੈਟ ਵਾਲੀ ਚੀਜ਼ਾਂ ਨਾਲ ਨਹੀਂ ਆਉਂਦੀ, ਬਹੁਤ ਜ਼ਰੂਰੀ ਹੈ। ਬੜਾ ਬਹੁਤ ਵੱਡਾ ਮਿੱਥ ਹੈ ਕਿ ਤੁਸੀਂ ਮਤਲਬ ਘਿਓ ਮੱਖਣ ਖਾ ਰਹੇ ਹੋ, ਤੁਹਾਡੀ ਬਲੋਕੇਜ ਹੋ ਗਈ, ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ ਸਰ। ਸਭ ਤੋਂ ਇੰਪੋਰਟੈਂਟ ਹੈ that is sugar. ਜੇ ਤੁਸੀਂ ਮਿੱਠਾ ਬਹੁਤ ਜ਼ਿਆਦਾ ਹਾਈ ਅਮਾਉਂਟ 'ਚ ਖਾ ਰਹੇ ਹੋ ਪਲੱਸ ਤੁਸੀਂ ਫੈਟਸ ਵੀ ਖਾ ਰਹੇ ਹੋ ਤੇ ਐਟ the same time ਤੁਸੀਂ ਕੋਈ ਐਕਸਰਸਾਈਜ਼ ਨਹੀਂ ਕਰ ਰਹੇ, ਤੁਸੀਂ ਉਹਨੂੰ ਬਰਨ ਨਹੀਂ ਕਰ ਰਹੇ। ਉਹ ਤੁਹਾਡੇ ਅਲਟੀਮੇਟਲੀ ਬਾਡੀ 'ਚ ਜਾ ਕੇ ਤੁਹਾਡੇ ਉਹ ਹਰ ਚੀਜ਼ ਤੇ ਬਲੌਕੇਜ ਕ੍ਰੀਏਟ ਕਰੇਗਾ। ਕੋਈ ਵੀ ਨਾੜ ਬਲੌਕ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਹਾਰਟ ਦੀ ਨਾੜ ਬਲੌਕ ਬਲੌਕ ਹੋਏ, ਕਿਤੇ ਵੀ ਵੈਸਲ 'ਚ ਬਲੌਕੇਜ ਹੋ ਕੇ ਤੁਹਾਨੂੰ ਤੰਗ ਕਰੇਗੀ।
ਅੱਛਾ, ਤੁਸੀਂ ਮੇਨ ਕਿਸ ਅ, ਬਿਮਾਰੀ ਦਾ ਇਲਾਜ ਕਰਦੇ ਹੋ ਮੇਨ?
ਸਰ, ਮੇਰਾ ਜਿਹੜੀ ਵੈਸੇ ਜੋ ਮੇਰਾ ਸਪੈਸ਼ਲਾਈਜੇਸ਼ਨ ਹੋਮਿਓਪੈਥਿਕ ਹੈ, ਬਟ ਜਿਹੜਾ ਮੇਰਾ ਇੰਟਰਸਟ ਹੈ ਉਹ ਸਕਿਨ ਕੇਸਿਸ ਜ਼ਿਆਦਾ ਹੈ। ਮੈਂ ਸਕਿਨ ਤੇ ਗੈਸਟ੍ਰੋ ਦੇ ਕੇਸਿਸ ਨੂੰ ਜ਼ਿਆਦਾ ਪ੍ਰੈਫਰ ਕਰਦਾ। ਸਕਿਨ ਦਾ ਕੋਈ ਵੀ ਰੋਗ ਹੈ, ਚਾਹੇ ਸੋਰਾਇਸਿਸ ਹੈ, ਡਰਮੇਟਾਈਟਿਸ ਹੈ, ਐਗਜ਼ੀਮਾ ਦੀ ਪ੍ਰੋਬਲਮ ਹੈ ਜਾਂ ਰੂਟੀਨ ਚ ਅਲਰਜੀਜ਼ ਦੀ ਪ੍ਰੋਬਲਮ ਹੈ, ਉਹਦਾ ਬਹੁਤ ਅੱਛਾ ਰਿਜ਼ਲਟ ਹੈ ਹੋਮਿਓਪੈਥਿਕ ਐਂਡ ਬਹੁਤ ਵੱਡਾ ਸਕੋਪ ਹੈ। ਬਹੁਤ ਸਾਰੇ ਕੇਸਿਸ ਆਉਂਦੇ ਹੈ ਕਿ ਜਿਹੜੇ ਕਾਫੀ ਸਮੇਂ ਤੋਂ ਸਿਟਰਾਜ਼ਿਨ ਜਾਂ ਉਹਦੇ ਰਿਲੇਟਡ ਐਂਟੀਹਿਸਟਾਮਿਨਿਕ, ਜਿਹਨੂੰ ਆਪਾਂ ਕਹਿੰਦੇ ਆ ਅਲਰਜੀ ਦੀ ਗੋਲੀਆਂ ਖਾਂਦੇ ਰਹਿੰਦੇ ਆ। ਸ਼ੁਰੂਆਤ ਤਾਂ ਹਫਤੇ ਤੋਂ ਹੁੰਦੀ ਹੈ, ਫਿਰ ਉਹ ਮਹੀਨਾ, ਸਾਲ, ਦੋ ਸਾਲ, ਪਤਾ ਹੀ ਨਹੀਂ ਚੱਲਦਾ ਕਿੰਨੇ ਟਾਈਮ ਤੋਂ ਖਾ ਰਹੇ। ਉਹਨਾਂ ਕੇਸਿਸ 'ਚ ਮੇਰੀ ਮਹਾਰਤ ਹੈ। ਅਲਰਜੀ ਦੇ ਕੇਸਿਸ ਬਹੁਤ ਅੱਛਾ ਟ੍ਰੀਟਮੈਂਟ ਹੈ ਤੇ ਬੜੇ ਅੱਛੇ ਰਿਜ਼ਲਟਸ ਹੈ।
ਅੱਛਾ, ਐਲੋਪੈਥੀ ਤੇ ਨਾ ਹੋਮਿਓਪੈਥੀ ਵਿੱਚ ਕੀ ਅੰਤਰ ਹੈ ਜੀ?
ਸਰ ਦੇਖੋ, ਕੋਈ ਕੰਪੈਰੀਜ਼ਨ ਨਹੀਂ ਹੈ। ਐਲੋਪੈਥਿਕ ਮੁੱਢਲੀ ਲੋੜ ਹੈ ਸਾਰਿਆਂ ਦੀ, ਐਮਰਜੈਂਸੀ ਮੈਡੀਸਿਨਸ ਹੈ, ਬਟ ਹੋਮਿਓਪੈਥਿਕ ਦਾ ਰੋਲ ਉੱਥੇ ਆਉਂਦਾ ਕਿ ਜਿੱਥੇ ਤੁਹਾਡੇ 'ਚ ਕ੍ਰੋਨਿਕ ਪ੍ਰੋਬਲਮ ਹੈ। ਜੇ ਤੁਹਾਨੂੰ ਕੋਈ ਅਕਿਊਟ ਐਮਰਜੈਂਸੀ ਆਏਗੀ, ਜਿਵੇਂ ਸਰ ਨੇ ਮੈਨੂੰ ਪੁੱਛਿਆ ਹੈ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ, ਤਾਂ ਉਹਦੇ 'ਚ ਮੇਰਾ ਰੋਲ ਬਹੁਤ ਲਿਮਿਟਿਡ ਹੈ। ਉਹ ਇਮੀਡੀਏਟਲੀ ਸਾਨੂੰ ਮੈਡੀਕਲ ਐਮਰਜੈਂਸੀ 'ਚ ਰਸ਼ ਕਰਨਾ ਪਏਗਾ ਤੇ ਐਲੋਪੈਥਿਕ ਹੀ ਬਚਾ ਸਕਦੀ ਹੈ। ਇੱਕ ਨੰਬਰ ਤੇ ਤਾਂ ਕੋਈ ਕੰਪੈਰੀਜ਼ਨ ਨਹੀਂ ਹੈ। ਹੋਮਿਓਪੈਥਿਕ ਬੜੀ ਇੱਕ ਕੰਫਰਟੇਬਲ ਕਹਿ ਲਓ ਜਾਂ ਇੱਕ ਲੌਂਗ ਮੈਡੀਸਿਨਸ ਹੈ ਜਿਹੜੀ ਤੁਹਾਡੀ ਕ੍ਰੋਨਿਕ ਕੇਸਿਸ ਦਾ ਬਹੁਤ ਅੱਛਾ ਹੱਲ ਕਰਦੀ ਹੈ, ਤੇ ਐਲੋਪੈਥਿਕ ਇੱਕ ਐਮਰਜੈਂਸੀ ਏਡ ਹੈ ਕਿ ਜੇ ਤੁਹਾਨੂੰ ਇਮੀਡੀਏਟਲੀ ਕੁਝ ਐਮਰਜੈਂਸੀ ਆ ਗਈ, ਤੁਹਾਨੂੰ ਐਲੋਪੈਥਿਕ ਨੇ ਬਚਾਉਣਾ ਹੈ। ਇਹ ਡਿਫਰੈਂਸ ਬਹੁਤ ਕਲੀਅਰ ਹੋਣਾ ਜ਼ਰੂਰੀ ਹੈ। ਕੋਈ ਕੰਪੈਰੀਜ਼ਨ ਨਹੀਂ ਹੈ ਸਰ। ਐਲੋਪੈਥਿਕ ਬਹੁਤ ਅੱਛੀ ਮੈਡੀਸਿਨਸ ਹੈ, ਨੋ ਡਾਊਟ, ਬਟ ਹੋਮਿਓਪੈਥਿਕ ਦਾ ਇੱਕ ਅਪਰ ਹੈਂਡ ਇਹ ਹੈ ਕਿ ਕੁਝ ਬਿਮਾਰੀਆਂ ਜਿਵੇਂ ਗਠੀਏ ਦੀ ਪ੍ਰੋਬਲਮ ਹੈ, ਮੈਂ ਸੋਰਾਇਸਿਸ ਦੀ ਗੱਲ ਕਰ ਰਿਹਾ ਜਾਂ ਡਾਇਬੀਟਿਸ ਦੀ ਗੱਲ ਕਰ ਰਿਹਾ, ਜਿਨ੍ਹਾਂ 'ਚ ਸਪਰੈਸ਼ਨ ਪਾਲਿਸੀ ਹੈ, ਐਲੋਪੈਥਿਕ ਮੈਡੀਸਿਨ ਸਾਰੀ ਉਮਰ ਖਾਣੀ ਪੈਂਦੀ ਹੈ। ਐਟ the same time ਜੇ ਤੁਸੀਂ ਹੋਮਿਓਪੈਥਿਕ ਸ਼ੁਰੂ ਕਰਦੇ ਹੋ ਤਾਂ ਬਿਲਕੁਲ ਠੀਕ ਹੋ ਜਾਂਦੀ ਹੈ। ਜਿਵੇਂ ਰੀਸੈਂਟਲੀ ਮੇਰੇ ਕੋਲ ਥਾਇਰਾਇਡ ਦੇ ਕੇਸਿਸ ਚੱਲ ਰਹੇ ਹੈ, ਸੋਰਾਇਸਿਸ ਦੇ ਕੇਸਿਸ ਚੱਲ ਰਹੇ ਹੈ, ਜਿਹੜੇ ਲੰਬੇ ਟਾਈਮ ਤੋਂ ਐਲੋਪੈਥਿਕ ਖਾ ਰਹੇ ਸੀ, ਤਾਂ ਉਹਨਾਂ ਦੇ ਬਿਲਕੁਲ ਅੱਛੇ ਤਰੀਕੇ ਨਾਲ ਐਲੋਪੈਥਿਕ ਵੀ ਬੰਦ ਹੋਈ ਹੈ ਤੇ ਟੋਟਲੀ ਹੋਮਿਓਪੈਥਿਕ ਤੇ ਸਵਿਚ ਕਰਕੇ ਸਲੋ ਸਲੋ ਕਰਕੇ ਆਪ ਉਹ ਵੀ ਬੰਦ ਕਰ ਦਿੰਦੇ ਹਾਂ।
ਜ਼ਿਆਦਾ ਕੇਸਿਸ ਤੁਹਾਡੇ ਕੋਲ ਕਿਹੜੇ ਮਰੀਜ਼ ਦੇ ਆਉਂਦੇ ਨੇ?
ਸਰ, ਮੇਰੇ ਕੋਲ ਮੈਂ ਜਿਵੇਂ ਪਹਿਲੇ ਡਿਸਕਸ ਕੀਤਾ, ਸਕਿਨ ਪਲੱਸ ਗੈਸਟ੍ਰੋ, ਇਹ ਦੋ ਕੇਸਿਸ ਬਹੁਤ ਅੱਛੇ ਆਉਂਦੇ ਆ। ਪਲੱਸ ਐਡੀਸ਼ਨਲ ਟੂ that ਮੈਂ ਕਹਿਣਾ ਚਾਹੂੰਗਾ ਕਿ ਬੱਚਿਆਂ ਦੇ ਕੇਸਿਸ ਹੋਮਿਓਪੈਥਿਕ ਦੀ ਬਹੁਤ ਅਪਰ ਹੈਂਡ ਹੈ। ਬੱਚਿਆਂ ਦੇ ਕੇਸਿਸ ਜਿਹੜੇ ਬੱਚਿਆਂ ਦਾ ਚਿੜਚਿੜਾਪਨ, ਬੱਚੇ ਜਦੋਂ ਦੰਦੀਆਂ ਰੱਖਦੇ ਉਸ ਟਾਈਮ, ਜਾਂ ਜਿਹੜਾ ਸੀਜ਼ਨਲ ਅਲਰਜੀਜ਼ ਹੁੰਦੀਆਂ, ਬੁਖਾਰ ਵਗੈਰਾ ਹੁੰਦਾ ਹੈ, ਬੱਚਿਆਂ ਨੂੰ ਕੋਸ਼ਿਸ਼ ਕਰੋ ਕਿ ਐਂਟੀਬਾਇਓਟਿਕਸ ਨਾ ਦਿੱਤੀ ਜਾਏ। ਬਹੁਤ ਸਾਰੀ ਚੀਜ਼ਾਂ ਹੋਮਿਓਪੈਥਿਕ ਨਾਲ ਠੀਕ ਹੋ ਜਾਂਦੀਆਂ, ਆਪਾਂ ਨੂੰ ਅੱਗੇ ਵਧਣ ਦੀ ਲੋੜ ਨਹੀਂ ਪੈਂਦੀ। ਕੁਝ ਕੇਸਿਸ ਜ਼ਰੂਰ ਲੋੜ ਪੈਂਦੀ ਹੈ ਜਿਹਦੇ 'ਚ ਆਪਾਂ ਨੂੰ ਐਂਟੀਬਾਇਓਟਿਕਸ ਦੇਣੀ ਪੈਂਦੀ ਹੈ, ਬਟ ਮੋਸਟਲੀ ਕੇਸਿਸ ਬੱਚਿਆਂ ਦੇ ਕੇਸਿਸ ਵਿੱਚ ਬਹੁਤ ਕੰਫਰਟੇਬਲੀ ਬੱਚੇ ਤੇ ਬੜੇ ਖੁਸ਼ੀ ਨਾਲ ਦਵਾਈ ਖਾਂਦੇ ਆ। ਤੁਸੀਂ ਦੇਖਿਆ ਹੈਗਾ ਕਿ ਐਲੋਪੈਥਿਕ ਖਾਣੀ ਹੈ ਤਾਂ ਉਹਨਾਂ ਦਾ ਮੂੰਹ ਫੜਦੇ ਆ, ਪਹਿਲੇ ਹੱਥ ਬੰਨ੍ਹਦੇ ਆ, ਫਿਰ ਮੂੰਹ 'ਚ ਪਾਉਂਦੇ ਆ।
ਬਟ ਹੋਮਿਓਪੈਥਿਕ ਤਾਂ ਬੱਚੇ ਮੇਰੇ ਕੋਲ ਖੁਸ਼ ਹੋ ਕੇ ਆਉਂਦੇ ਆ, ਉਹ ਅੰਦਰ ਆਉਂਦੇ ਸਾਰੀ ਮਤਲਬ ਉਹਨਾਂ ਦਾ ਐਕਸਾਈਟਮੈਂਟ ਅਲੱਗ ਹੁੰਦੀ ਹੈ ਕਿ ਚਲੋ ਸਾਨੂੰ ਮਿੱਠੀ ਗੋਲੀ ਮਿਲਣੀ ਹੈ, ਆਰਾਮ ਨਾਲ ਖਾ ਲਾਂਗੇ ਤੇ ਆਰਾਮ ਨਾਲ ਠੀਕ ਹੋ ਜਾਵਾਂਗੇ।
ਮੇਰਾ ਨਾਮ ਹੈਗਾ ਜੀ ਸਮਰਜੀਤ ਸਿੰਘ, ਲੁਧਿਆਣੇ ਤੋਂ ਬਿਲੋਂਗ ਕਰਦਾ ਜੀ।
ਕਿਹੜੀ ਜਗ੍ਹਾ ਤੋਂ ਸਰ ਲੁਧਿਆਣੇ ਤੋਂ?
ਅ, ਲੁਧਿਆਣੇ ਬਾੜੇਵਾਲ ਤੋਂ ਮੈਂ ਬਿਲੋਂਗ ਕਰਦਾ ਜੀ।
ਬਾੜੇ ਵਾਲਾ ਵਾਲਾ।
ਜੀ, ਬਾੜੇਵਾਲ ਮਾਣਾ ਤੋਂ ਜੀ।
ਠੀਕ ਹੈ ਸਰ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਡਾਕਟਰ ਸਾਹਿਬ ਕੋਲ ਜਾਂਦੇ ਨੂੰ?
ਅ, ਡਾਕਟਰ ਸਾਹਿਬ ਕੋਲੇ ਮੇਰੀ ਜਾਣ ਪਛਾਣ ਅਪਰੋਕਸੀਮੇਟ ਪੰਜ ਸਾਢੇ ਪੰਜ ਸਾਲ ਤੋਂ ਹੋਈ ਹੈ।
ਓਕੇ।
ਤੇ ਬਟ ਜਿਹੜੀ ਇਹਨਾਂ ਨਾਲ ਜਾਣ ਪਛਾਣ ਹੋਈ ਹੈ, ਉਹਦੇ ਰਿਜ਼ਲਟ ਇੰਨੇ ਵਧੀਆ ਨੇ, ਮੈਂ ਵੀ ਬਿਲਕੁਲ ਠੀਕ ਆ ਫਿਜ਼ੀਕਲੀ। ਤੇ ਮੇਰੇ ਮਦਰ ਨੂੰ ਪ੍ਰੋਬਲਮ ਸੀਗੀ ਸ਼ੂਗਰ ਦੀ, ਪਲੱਸ ਪੈਰਾਂ ਦੇ ਜਿਹੜੇ ਨਹੁੰਆਂ ਦੀ ਪ੍ਰੋਬਲਮ ਹੁੰਦੀ ਆ, ਇਨਫੈਕਸ਼ਨ ਹੁੰਦੀ ਆ, ਉਹ ਨਹੀਂ ਸਹੀ ਹੁੰਦੀ ਸੀ, ਉਹ ਬਿਲਕੁਲ ਸਹੀ ਆ। ਤੇ ਅੱਖਾਂ ਦੀ ਪ੍ਰੋਬਲਮ ਸੀਗੀ, ਉਹ ਬਿਲਕੁਲ ਸਹੀ ਹੈ ਜੀ।
ਸਹੀ, ਤੁਸੀਂ ਵੀ ਸਹੀ ਹੋ?
ਬਿਲਕੁਲ ਜੀ।
ਠੀਕ।